ਫਿਲਮ ਅਦਾਕਾਰਾ ਕੰਗਨਾ ਰਣੌਤ ਨੂੰ ਲੈ ਕੇ ਫਿਲਮ ਬਣੀ ਹੈਗੀ ਹੈ Emergency, ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਚੱਲ ਰਿਹਾ ਹੈ। ਇਹ ਫਿਲਮ ਦੋ ਹਜ਼ਾਰ ਚੌਵੀ ਸਤੰਬਰ ਦੇ ਵਿੱਚ ਰਿਲੀਜ਼ ਹੋਣੀ ਸੀ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਕਿ ਉਸ ਨੂੰ ਉਸ ਤੋਂ ਵੀ ਅ, ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸੈਂਸਰ ਬੋਰਡ ਦੇ ਵਿੱਚ ਇਹ ਫਿਲਮ ਗਈ, ਕਾਫੀ ਕੱਟ ਲਗਾਉਣ ਤੋਂ ਬਾਅਦ ਦੁਬਾਰਾ ਹੁਣ ਫਿਰ ਅੱਜ ਰਿਲੀਜ਼ ਹੋਣੀ ਸੀਗੀ। ਇਸ ਨੂੰ ਲੈ ਕੇ ਵੀ ਕੱਲ੍ਹ ਤੋਂ ਹੀ ਅ, ਜਿਹੜਾ ਵਿਰੋਧ ਹੈਗਾ ਉਹ ਚੱਲਦਾ ਪਿਆ ਨਜ਼ਰ ਆ ਰਿਹਾ ਔਰ ਤਮਾਮ ਜਿਹੜੇ ਪੰਜਾਬ ਦੇ ਸ- ਸਿਨੇਮਾ ਘਰ ਹੈਗੇ ਨੇ, ਉਹਨਾਂ ਦੇ ਵਿੱਚ ਪੋਸਟਰ ਤਿੱਕਰ ਵੀ ਇਹਦੇ ਅ, ਉਤਾਰ ਦਿੱਤੇ ਗਏ ਨੇ। ਕਿਤੇ ਵੀ Emergency ਦਾ ਪੋਸਟਰ ਜਿਹੜਾ ਹੈਗਾ ਉਹ ਨਹੀਂ ਦਿਖਾਈ ਦੇ ਰਿਹਾ। ਇੱਥੇ ਤੱਕਰ ਕੀ ਗੱਲ ਕਰਾਂ ਕਿ ਜਿਹੜਾ ਮੋਬਾਈਲ ਐਪ ਹੈਗੀ ਹੈ ਬੁੱਕ ਮਾਈ ਸ਼ੋ, ਉਹਦੇ ਉੱਤੇ ਵੀ ਇਹਦੀ ਬੁਕਿੰਗ ਜਿਹੜੀ ਇਸ ਵੇਲੇ ਨਹੀਂ ਹੋ ਰਹੀ। ਕਿਸੇ ਵੀ ਅ, ਜਿਹੜੀ ਐਪ ਹੈਗੀ ਆ ਉਹਦੇ ਉੱਤੇ Emergency ਫਿਲਮ ਦੀ ਬੁਕਿੰਗ ਜਿਹੜੀ ਹੁੰਦੀ ਹੈ ਉਹ ਇਸ ਵੇਲੇ ਨਹੀਂ ਹੋ ਰਹੀ। ਸਿੱਖ ਜਥੇਬੰਦੀਆਂ ਇੱਥੇ ਮੌਜੂਦ ਹੈਗੀਆਂ ਨੇ, ਮੰਗ ਪੱਤਰ ਦੇ ਕੇ ਆਈਆਂ ਨੇ ਡੀਸੀ ਸਾਹਿਬ ਨੂੰ ਕਿ ਕਿਸੇ ਤਰ੍ਹਾਂ ਦੀ ਫਿਲਮ ਜਿਹੜੀ ਹੈਗੀ ਆ, Emergency ਫਿਲਮ ਜਿਹੜੀ ਹੈਗੀ ਆ, ਉਹ ਕਿਸੇ ਵੀ ਥੀਏਟਰ ਦੇ ਵਿੱਚ ਨਾ ਲਗਾਈ ਜਾਵੇ, ਕਿਉਂਕਿ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਕੁਝ ਸੀਨ ਇਹੋ ਜਿਹੇ ਹੈਗੇ ਜਿਹਦੇ ਨਾਲ ਸਿੱਖਾਂ ਨੂੰ ਇਤਰਾਜ਼ ਹੈਗਾ, ਅ, ਉਹਨਾਂ ਦੇ ਦਿਲ ਜਿਹੜੇ ਹੈਗੇ ਉਹ ਵਲੂੰਧਰੇ ਗਏ ਨੇ। ਗੱਲਬਾਤ ਕਰਦੇ ਨੇ, ਸਾਡੇ ਨਾਲ ਸਿੱਖ ਆਗੂ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਅ, ਕਾਫੀ ਲੰਬੇ ਸਮੇਂ ਤੋਂ ਦੋ ਹਜ਼ਾਰ ਚੌਵੀ ਸਤੰਬਰ ਤੋਂ ਹੀ ਇਹਦਾ ਵਿਰੋਧ ਹੋ ਰਿਹਾ Emergency ਫਿਲਮ ਦਾ, ਕੱਟ ਲਗਾਉਣ ਤੋਂ ਬਾਅਦ ਦੁਬਾਰਾ ਫਿਲਮ ਰਿਲੀਜ਼ ਹੋਣ ਦੀ ਗੱਲ ਕੀਤੀ ਗਈ ਹੈ?
ਇਹ ਜੀ ਕੇਂਦਰ ਸਰਕਾਰ ਦੀ ਸਾਜ਼ਿਸ਼ ਹੈ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਏ ਵੱਧ ਤੋਂ ਵੱਧ, ਔਰ ਇਹ ਫਿਲਮ ਨੂੰ ਇਸੇ ਮਨ- ਮਨਸ਼ੇ ਨਾਲ ਰਿਲੀਜ਼ ਕਰਨ ਦੀ ਸੋਚੀ ਇਹਨਾਂ ਨੇ। ਅਸੀਂ ਉਦੋਂ ਹੀ ਵਿਰੋਧ ਕੀਤਾ ਸੀ ਜਦੋਂ ਫਿਲਮ ਅ, ਲੱਗਣੀ ਸੀ ਨਵੰਬਰ 'ਚ, ਉਦੋਂ ਵਿਰੋਧ ਕੀਤਾ। ਇਹਨਾਂ ਨੇ ਦੁਬਾਰਾ ਸਾਡੇ ਅੱਖਾਂ 'ਚ ਮਿੱਟੀ ਪਾਉਣ ਨੂੰ ਕਹੀ ਕੱਟ ਕਲਾਤਾ ਜੀ, ਕੱਟ ਸੀਨ ਕੱਟ, ਲੇਕਿਨ ਕੋਈ ਸੀਨ ਨਹੀਂ ਕੱਟਿਆ ਕੋਈ। ਇਸ ਫਿਲਮ ਦੇ ਵਿੱਚ ਜਿਹੜੇ ਆਪੱਤੀਜਨਕ ਸੀਨ ਸੀ, ਉਹ ਐਜ਼ it ਅੱਜ ਵੀ ਚੱਲ ਰਹੇ ਨੇ, ਵਿੱਚ ਹੈਗੇ ਨੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਇਹ ਫਿਲਮ ਰਿਲੀਜ਼ ਹੋਵੇ, ਕਿਉਂਕਿ ਇਹਦੇ 'ਚ ਸਿੱਖ ਹਿੰਦੂ ਸਿੱਖ ਏਕਤਾ ਨੂੰ ਬੜੀ ਵੱਡੀ ਠੇਸ ਪਹੁੰਚੇਗੀ। ਅਸੀਂ ਜਿਹੜਾ ਪਿੱਛੇ ਸੰਤਾਪ ਹੋ ਗਿਆ, ਅਸੀਂ ਨਹੀਂ ਚਾਹੁੰਦੇ ਦੁਬਾਰਾ ਉਹ ਕਾਲਾ ਦੌਰ ਫਿਰ ਆਵੇ ਪੰਜਾਬ 'ਚ। ਅਸੀਂ ਇਸ ਇਸ ਫਿਲਮ ਨੂੰ ਕਦੇ ਵੀ ਰਿਲੀਜ਼ ਨਹੀਂ ਹੋਣ ਦਿਆਂਗੇ, ਨਾ ਚੱਲਣ ਦਿਆਂਗੇ ਪੰਜਾਬ 'ਚ ਕਿਤੇ ਵੀ।
ਕਹਿੰਦੇ ਇਹ ਜਿਹੜੀ ਸੈਂਸਰ ਬੋਰਡ ਨੇ ਕਟਿੰਗ ਕੀਤੀ ਹੈਗੀ ਹੈ, ਜਿਹੜੇ ਆਪੱਤੀਜਨਕ ਸੀਨਾਂ ਦੇ ਅਪ- ਜਤਾਈ ਗਈ ਸੀ, ਉਹ ਤਕਰੀਬਨ ਤਕਰੀਬਨ ਕੱਟ ਦਿੱਤੇ ਗਏ। ਔਰ ਦੂਸਰੀ ਗੱਲ ਇਹ ਵੀ ਨਾਲ ਆਉਂਦੀ ਹੈ ਕਿ ਜਿਹੜੀ Punjab ਪਚਾਨਵੇਂ ਦਿਲਜੀਤ ਦੋਸਾਂਝ ਦੀ ਫਿਲਮ ਆ, ਉਹ ਵੀ ਅ, ਆਉਣ ਵਾਲੇ ਦਿਨਾਂ ਵਿੱਚ ਰਿਲੀਜ਼ ਹੋਣ ਵਾਲੀ ਆ, ਉਹਦੇ ਵਿੱਚ ਵੀ ਕਾਫੀ ਸੀਨ ਕੱਟੇ ਗਏ ਨੇ।
ਦੇਖੋ, ਉਹਦੇ 'ਚ ਇੱਕ ਸੌ ਵੀਹ ਕੱਟ ਲੱਗੇ ਨੇ ਉਸ ਫਿਲਮ 'ਚ, ਉਹਦਾ ਨਾਂ ਤੱਕ ਚੇਂਜ ਕਰਾਤਾ ਫਿਲਮ ਦਾ।
ਜੋ ਫਿਲਮ ਦਾ ਨਾਂ ਸੀ, ਉਹ ਨਾਂ ਤੱਕ ਚੇਂਜ ਕਰਾਤਾ। ਉਸ ਫਿਲਮ ਦੇ ਵਿੱਚ ਜਿਸ ਸ਼ਖਸ ਦੇ ਉੱਤੇ ਫਿਲਮ ਬਣੀ, ਉਹਦਾ ਨਾਮ ਨਹੀਂ ਵਿੱਚ ਰਹਿਣ ਦਿੱਤਾ ਗਿਆ। ਇਸ ਕਰਕੇ ਜੋ ਇਹਦੇ 'ਚ ਕੀਤਾ, ਇਹ 'ਚ ਬਿਲਕੁਲ ਸੇਮ ਉਸੇ ਤਰ੍ਹਾਂ ਹੀ ਚੱਲ ਰਿਹਾ। ਅੱਜ ਤੱਕ ਜੋ ਫਿਲਮ ਦੇ ਵਿੱਚ ਪਹਿਲਾਂ ਦਿਖਾਇਆ ਸੀ ਇਹਨਾਂ ਨੇ, ਉਹੀ ਸੀਨ ਅੱਜ ਵੀ ਹੈਗੇ ਨੇ। ਸਿੱਖਾਂ ਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ ਸ਼ੋਅ ਕੀਤਾ ਗਿਆ ਔਰ ਸਿੱਖਾਂ ਦਾ ਅਕਸ ਖਰਾਬ ਕੀਤਾ ਗਿਆ ਇਸ ਫਿਲਮ ਵਿੱਚ। ਅਸੀਂ ਨਹੀਂ ਚਾਹੁੰਦੇ ਕਿ ਇਹ ਫਿਲਮ ਰਿਲੀਜ਼ ਹੋਵੇ।
ਅੱਛਾ, ਜੇ ਇਹ ਫਿਲਮ ਥੀਏਟਰ 'ਚ ਨਹੀਂ ਲੱਗਦੀ ਆ, O T Ts ਤੇ ਰਿਲੀਜ਼ ਕਰ ਦਿੰਦੀ ਆ, ਉਹ 'ਤੇ ਕੋਈ ਆਪੱਤੀ ਹੋਏਗੀ ਫਿਰ?
ਸਾਨੂੰ ਪੂਰੀ ਆਪੱਤੀ ਹੈ ਜੀ। ਅਸੀਂ ਗਵਰਨਰ ਨੂੰ ਮਿਲਾਂਗੇ, ਜੋ ਸਾਡੇ ਸੀਨੀਅਰ ਲੀਡਰ ਸਾਡੇ ਦੇਣਗੇ ਸਾਨੂੰ, ਅਸੀਂ ਉਹਦਾ ਪੂਰਾ ਸਮਰਥਨ ਕਰਾਂਗੇ। ਜੋ ਪ੍ਰੋਗਰਾਮ ਦੇਣਗੇ, ਅਸੀਂ ਤਗੜੇ ਹੋ ਕੇ ਇਸ ਲੜਾਈ ਦੇ ਖਿਲਾਫ ਲੜਾਂਗੇ। ਅਸੀਂ ਅਸੀਂ ਫਿਲਮ ਰਿਲੀਜ਼ ਨਹੀਂ ਹੋਣ ਦਿਆਂਗੇ ਕਿਤੇ ਵੀ, ਸੋਸ਼ਲ ਮੀਡੀਆ ਤੇ ਵੀ ਤੇ ਥੀਏਟਰਾਂ 'ਚ ਵੀ।
ਤਾਂ ਬਿਲਕੁਲ ਇਸ ਵੇਲੇ ਕਹਿੰਦੇ ਨੇ ਕਿ ਨਾ O T Ts ਤੇ ਰਿਲੀਜ਼ ਕੀਤੀ ਜਾਣ ਦੇ ਦਿੱਤੀ ਜਾਏਗੀ ਤੇ ਨਾ ਹੀ ਥੀਏਟਰਸ ਦੇ ਵਿੱਚ, ਕਿਉਂਕਿ ਥੀਏਟਰਸ ਦੇ ਵਿੱਚ ਆਲਰੇਡੀ ਤਕਰੀਬਨ ਜਿਹੜੇ ਸਿਨੇਮਾਸ ਦੇ ਮਾਲਕ ਹੈਗੇ ਨੇ, ਉਹਨਾਂ ਵੱਲੋਂ ਆਪਣੇ ਤੌਰ ਤੇ ਵੀ ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾ ਦਿੱਤਾ। ਕਿਉਂਕਿ ਜੇ ਗੱਲ ਕਰਾਂ ਤੇ ਅੰਮ੍ਰਿਤਸਰ ਦੀ ਗੱਲ ਕਰੀਏ, ਜਲੰਧਰ ਦੀ, ਲੁਧਿਆਣੇ ਦੀ ਜਾਂ ਸੂਬੇ ਦੇ ਕਿਸੇ ਵੀ ਜ਼ਿਲ੍ਹੇ ਦੀ ਗੱਲ ਕੀਤੀ ਕੀਤੀ ਜਾਵੇ ਤਾਂ ਇਸ ਵੇਲੇ ਹਰ ਥੀਏਟਰ ਦੇ ਵਿੱਚ Emergency ਫਿਲਮ ਖਾਸ ਕਰਕੇ ਪੰਜਾਬ ਦੇ ਵਿੱਚ ਇਸ ਵੇਲੇ ਰਿਲੀਜ਼ ਨਹੀਂ ਕੀਤੀ ਗਈ। ਮੇਰੇ ਨਾਲ ਹੋਰ ਸਿੱਖ ਆਗੂ ਮੌਜੂਦ ਹੈ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕੱਲ੍ਹ ਤੋਂ ਹੀ, ਰਾਤ ਤੋਂ ਹੀ ਸਿੱਖਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਰੋਸ ਵੀ ਜਤਾਇਆ ਜਾ ਰਿਹਾ ਹੈਗਾ, ਔਰ ਜਦੋਂ ਪਹਿਲਾਂ ਰਿਲੀਜ਼ ਕੀਤੀ ਜਾ ਰਹੀ ਸੀਗੀ ਉਦੋਂ ਵੀ ਰੋਸ ਜਤਾਇਆ ਜਾ ਰਿਹਾ ਸੀ।
ਦੇਖੋ, ਕੱਲ੍ਹ ਤੋਂ ਜਿਹੜਾ ਰੋਸ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਆਉਣਾ ਸੁਭਾਵਿਕ ਆ, ਕਿਉਂਕਿ ਸਾਡੇ ਕਹਿਣ ਦੇ ਬਾਵਜੂਦ ਪਿਛਲੇ ਦੋ ਹਜ਼ਾਰ ਚੌਵੀ ਤੋਂ ਐਪੀਸੋਡ ਚੱਲ ਰਿਹਾ। ਲੋਕਾਂ ਨੇ, ਸੰਗਤ ਨੇ ਇਕੱਠੇ ਹੋ ਕੇ ਕਿਹਾ ਸੀ ਵੀ ਇਹ ਫਿਲਮ ਨਹੀਂ ਆਪਾਂ ਲੱਗਣ ਦੇਣੀ, ਨਾ ਇਹਨੂੰ ਆਪਾਂ ਮੰਨਦੇ ਹਾਂ। ਤੇ ਜੇ ਇਸ ਦੇ ਬਾਵਜੂਦ ਵੀ ਸਰਕਾਰ ਨੇ ਲਾਈ, ਸਰਕਾਰ ਦੀ ਨਲਾਇਕੀ ਆ। ਸੰਗਤਾਂ ਵਿੱਚ ਰੋਸ ਆ, ਤਾਂ ਹੀ ਰੋਸ ਸੰਗਤਾਂ ਕੱਲ੍ਹ ਦੀਆਂ ਤੁਰੀਆਂ ਆ। ਮੈਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਾਂ, ਪ੍ਰਸ਼ਾਸਨ ਨੇ ਵੈਸੇ ਸਾਡੀ ਬੇਨਤੀ ਪ੍ਰਵਾਨ ਕਰਕੇ ਜਲੰਧਰ ਸ਼ਹਿਰ ਦੇ ਵਿੱਚ ਕਿਸੇ ਵੀ ਸਿਨੇਮਾ ਘਰ 'ਚ ਇਹ ਫਿਲਮ ਨਹੀਂ ਲੱਗਣ ਦਿੱਤੀ, ਉਹ ਵਧਾਈ ਦੇ ਪਾਤਰ ਵੀ ਆ। ਇਸੇ ਤਰ੍ਹਾਂ ਅਸੀਂ ਚਾਹੁੰਦੇ ਪੰਜਾਬ ਵੀ, ਸਮੁੱਚੇ ਦੇਸ਼ ਭਰ ਵਿੱਚ ਵੀ, ਜਿਹੜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਵੀ ਜੇ ਸੋਸ਼ਲ ਮੀਡੀਆ ਲੋਕ ਫਿਲਮ ਪਾ ਕੇ ਅੱਗੇ ਤੇ ਅੱਗੇ ਪ੍ਰਚਾਰ ਕਰਨਗੇ, ਜਿਹੜੇ ਲੋਕ ਪੰਜਾਬ ਵਿੱਚ ਅਮਨ ਸ਼ਾਂਤੀ ਚਾਹੁੰਦੇ ਆ, ਭਾਈਚਾਰਾ ਚਾਹੁੰਦੇ ਆ, ਆਪਸੀ ਸਦਭਾਵਨਾ ਚਾਹੁੰਦੇ ਆ, ਪੰਜਾਬ ਦੇ ਮਾਹੌਲ ਨੂੰ ਠੀਕ ਰੱਖਣਾ ਚਾਹੁੰਦੇ ਆ, ਮੇਰੀ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਹੈ ਕਿ ਇਹ ਕੰਮ ਕਰਨੀ ਨਾ ਕੋਈ ਜਿਹਦੇ ਨਾਲ ਮਾਹੌਲ ਖਰਾਬ ਹੁੰਦਾ, ਸਾਡੀ ਆਪਸੀ ਕੁੜੱਤਣ ਵੱਧਦੀ ਹੋਵੇ, ਉਹ ਕੁੜੱਤਣ ਨੂੰ ਘਟਾਉਣ ਲਈ ਆਪਾਂ ਨੂੰ ਅਜਿਹੇ ਕੰਮ ਕਰਨੇ ਨਹੀਂ ਚਾਹੀਦੇ। ਕੋਈ ਸ਼ਰਾਰਤੀ ਲੋਕ ਹੋ ਸਕਦੇ ਜਿਨ੍ਹਾਂ ਨੇ ਇਸ ਚੀਜ਼।
ਰਾਣਾ ਜੀ, ਇੱਕ ਚੀਜ਼ ਮੈਨੂੰ ਦੱਸਿਓ ਵੀ ਜਿੱਦਾਂ ਇਹ ਫਿਲਮ ਹਿਸਟੋਰੀਕਲ ਆ, ਸਤੱਤਰ ਦੇ ਵਿੱਚ ਜਿਹੜੇ Emergency ਲਾਈ ਗਈ ਸੀਗੀ ਉਹਦੇ ਉੱਤੇ ਫਿਲਮਾਈ ਗਈ ਫਿਲਮ ਹੈਗੀ ਆ, ਕੀ ਲੱਗਦਾ ਕਿ ਇਹ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਜਾਂ ਨਹੀਂ ਆਉਣੀ ਚਾਹੀਦੀ?
ਦੇਖੋ, ਜਿਹੜੀ Emergency ਦਾ ਜਿਹੜਾ ਦੌਰ ਸੀ ਨਾ, ਇੰਦਰਾ ਗਾਂਧੀ ਨੇ ਜੋ ਲਾਇਆ ਸੀ, ਉਹਨੂੰ ਜਿਹੜਾ ਕੰਗਣਾ ਰਣੌਤ ਨੇ ਫਿੱਟ ਕੀਤਾ, ਉਹ ਚੁਰਾਸੀ ਤੋਂ ਬਾਅਦ ਦਾ ਕੀਤਾ। ਉਹਦੇ ਵਿੱਚ ਸਿੱਖਾਂ ਨੂੰ ਅੱਤਵਾਦੀ ਗਰਦਾਨਿਆ ਗਿਆ, ਖਾਲਿਸਤਾਨੀ ਗਰਦਾਨ ਦਿਆ ਗਿਆ, ਸਾਡੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ। ਸਾਡਾ ਅਕਸ ਜਿਹੜਾ ਜਿਹਨੇ ਪਚਾਨਵੇਂ ਪਰਸੈਂਟ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਹੋਵੇ, ਪੰਜਾਬੀਆਂ ਨੇ, ਖਾਸ ਕਰਕੇ ਸਿੱਖਾਂ ਨੇ, ਉਹਨਾਂ ਨੂੰ ਬਦਨਾਮ ਕਰਨ ਲਈ ਇਹ ਖੇਡ ਖੇਲੀ ਗਈ ਆ। ਕੰਗਣਾ ਰਿਜੋਰਟ ਇੱਕ ਵਾਰ ਨਹੀਂ, ਕਈ ਵਾਰੀ ਇਹੋ ਜਿਹੇ ਸ਼ਰਾਰਤਾਂ ਕਰ ਚੁੱਕੀ ਆ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਰਿਹਾ। ਸਰਕਾਰਾਂ ਨੂੰ ਇਸ ਨੂੰ ਨੱਥ ਪਾਉਣੀ ਚਾਹੀਦੀ ਆ। ਅਜਿਹੇ ਕੋਈ ਵੀ ਆਗੂ ਹੋਵੇ, ਚਾਹੇ ਸਾਡੇ ਵੀ ਸਿੱਖਾਂ ਦੇ ਵਿੱਚ ਵੀ ਕੋਈ ਨਫ਼ਰਤ ਫੈਲਾਉਣ ਵਾਲਾ ਆਗੂ ਹੋਵੇ, ਮੈਂ ਨਹੀਂ ਇਸ ਗੱਲ ਨਾਲ ਸਹਿਮਤ ਕਿ ਕਿਸੇ ਵੀ ਭਾਈਚਾਰੇ ਨੂੰ ਠੇਸ ਪਹੁੰਚਣੀ ਚਾਹੀਦੀ ਆ। ਪੰਜਾਬ ਦਾ ਅਮਨ ਸ਼ਾਂਤੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ। ਇਹ ਫਿਲਮ ਜਿਹੜੀ ਆ ਸੈਂਸਰ ਬੋਰਡ ਨੇ ਜਿਹੜੀ ਕੱਟ ਕਰਕੇ ਕਹਿੰਦੇ ਅਸੀਂ ਸਾਨੂੰ ਯਕੀਨ ਨਹੀਂ ਹੈਗਾ, ਕਿਉਂਕਿ ਸਾਨੂੰ ਉਹਦੇ ਵਿੱਚ ਦੇਖੋ ਆ ਪਤਾ ਲੱਗ ਹੀ ਜਾਣਾ ਜੋ ਸਾਨੂੰ ਉੱਪਰੋਂ ਹਾਈ ਕਮਾਂਡ ਤੋਂ ਨਿਰਦੇਸ਼ ਆਏ ਆ, ਜਿਨ੍ਹਾਂ ਨੇ ਦੇਖੀ ਆ, ਜਿਨ੍ਹਾਂ ਨੂੰ ਪਤਾ ਆ, ਅਸੀਂ ਉਹਦੇ ਨਿਰਦੇਸ਼ ਦੇ ਅਨੁਸਾਰ ਡਿਪਟੀ ਕਮਿਸ਼ਨਰ ਸਾਨੂੰ ਅੱਜ ਮੈਮੋਰੰਡਮ ਦੇ ਕੇ ਗਏ ਆ ਤੇ ਅਸੀਂ ਮੈਮੋਰੰਡਮ ਸਾਹਿਬ ਡਿਪਟੀ ਸਾਹਿਬ ਨੇ ਸਾਨੂੰ ਕਿਹਾ ਵੀ ਆ ਵੀ ਉਹਨੇ ਬੰਦ ਵੀ ਕਰ ਦਿੱਤੀ ਆ।
ਤੁਸੀਂ ਦੇਖੀ ਵੈਸੇ ਫਿਲਮ?
ਅਸੀਂ ਇਸ ਗੱਲ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਤੇ ਲੋਕਾਂ ਤੋਂ ਵੀ ਆਸ ਰੱਖਦੇ ਇਸ ਫਿਲਮ ਨੂੰ ਨਾ ਲੱਗਣ ਦਿੱਤਾ ਜੇ।
ਇਸ ਨੂੰ ਕਿੱਦਾਂ ਦੇਖਦੇ ਹੋ ਕਿ ਤੁਹਾਡੇ ਕਹਿਣ ਦੇ ਨਾਲ ਦੇ ਨਾਲ ਜਿਹੜੇ ਥੀਏਟਰ ਦੇ ਮਾਲਕ ਹੈਗੇ ਨੇ, ਉਹਨਾਂ ਵੀ ਆਪਣੇ ਤੌਰ ਤੇ ਆਪਣੇ ਪੱਧਰ ਦੇ ਉੱਤੇ ਫਿਲਮ ਨੂੰ ਥੀਏਟਰ ਦੇ ਵਿੱਚ ਨਹੀਂ ਲਗਾਇਆ ਗਿਆ?
ਦੇਖੋ, ਮੈਂ ਜਿਹੜੇ ਥੀਏਟਰ ਦੇ ਮਾਲਕ ਵੀ ਉਹ ਵੀ ਵਧਾਈ ਦੇ ਪਾਤਰ ਆ, ਜੇ ਉਹਨਾਂ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਲੋਕਾਂ ਦੀ ਨਬਜ਼ ਨੂੰ ਪਛਾਣਦਿਆਂ ਇਹ ਫਿਲਮ ਨੂੰ ਨਹੀਂ ਲੱਗਣ ਦਿੱਤਾ, ਉਹ ਵੀ ਵਧਾਈ ਦੇ ਪਾਤਰ ਆ, ਕਿਉਂਕਿ ਉਹ ਵੀ ਸਾਡੇ ਸਮਾਜ ਦਾ ਇੱਕ ਹਿੱਸਾ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸਨ ਐਸਜੀਪੀਸੀ ਦੇ ਮੈਂਬਰ ਤੇ ਸਿੱਖ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਕਿ Emergency ਫਿਲਮ ਕਿਸੇ ਤਰ੍ਹਾਂ ਦੀ ਵੀ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇ। ਇਹਦੇ ਨਾਲ ਸਿੱਖ ਆਗੂਆਂ ਨੂੰ ਜਿਹੜੀ ਸਿੱਖ ਉਹਨਾਂ ਦੇ ਅਕਸ ਨੂੰ ਢਾਹ ਲੱਗਣ ਢਾਹ ਲਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ। ਔਰ ਥੀਏਟਰ ਮਾਲਕਾਂ ਨੇ ਵੀ ਆਪਣੇ ਪੱਧਰ ਦੇ ਉੱਤੇ ਜਿਹੜੀ ਇਹ ਫਿਲਮ ਹੈ Emergency, ਇਸ ਨੂੰ ਥੀਏਟਰ ਦੇ ਵਿੱਚ ਰਿਲੀਜ਼ ਨਹੀਂ ਕੀਤਾ ਤੇ ਅੱਗੇ ਤੋਂ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ O T Ts ਦੇ ਉੱਤੇ ਜਾਂ ਫਿਲਮ ਦੁਬਾਰਾ ਰਿਲੀਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਇਸ ਦਾ ਲਗਾਤਾਰ ਵਿਰੋਧ ਕੀਤਾ ਜਾਵੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।